ਅੱਜ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸਵੇਰੇ तकरीबन 11:30 ਦੇ ਕਰੀਬ ਥਾਣਾ ਏ ਡਿਵੀਜ਼ਨ ਦੇ ਏਰੀਆ ਦੇ ਵਿੱਚ ਫੌਲ ਬਾਜ਼ਾਰ ਦੇ ਨੇੜੇ ਜਿੱਥੇ ਜੋ ਪੁਰਾਣੇ ਨੋਟਾਂ ਦਾ ਤੇ ਨਵੇਂ ਨੋਟਾਂ ਦੇ ਐਕਸਚੇਂਜ ਦਾ ਕੰਮ ਕਰਦੇ ਸੀਗੇ ਦਿਓ ਫਾਦਰ ਐਂਡ ਸਨ ਮਿਸਟਰ ਕੁਲਦੀਪ ਬੰਸਲ ਜੀ ਤੇ ਦਿਨੇਸ਼ ਬੰਸਲ ਇਹਨਾਂ ਦੇ ਉੱਥੇ ਸਾਨੂੰ ਇਮੀਡੀਏਟਲੀ ਰਿਪੋਰਟ ਆਈ ਇਹਨਾਂ ਦੇ ਕੋਲੋਂ ਪੈਸੇ ਖੋ ਕੇ ਤੇ ਇਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਇੰਜਰਡ ਕਰ ਦਿੱਤਾ ਬੋਥ ਫਾਦਰ ਐਂਡ ਸਨ ਤੋਂ ਇਮੀਡੀਏਟਲੀ ਸਾਰੀਆਂ ਪੁਲਿਸ ਟੀਮਸ ਬਣਾਈਆਂ ਗਈਆਂ ਸੀਨੀਅਰ ਅਫਸਰ ਮੌਕੇ ਤੇ ਪਹੁੰਚੇ ਔਰ ਹਸਪੀਟਲ ਦੇ ਵਿੱਚ ਜਾ ਕੇ ਬੜਾ ਅਨਫੋਰਚੂਨੇਟਲੀ ਘਟਨਾ ਹੋਈ ਕਿ ਕੁਲਦੀਪ ਬੰਸਲ ਜੀ ਜਿਨ੍ਹਾਂ ਦੀ ਉਮਰ ਤਕਰੀਬਨ 70 ਸਾਲ ਉਹ ਉਹਨਾਂ ਦੀ ਡੈਥ ਹੋ ਗਈ ਤੇ ਦਿਨੇਸ਼ ਬੰਸਲ ਵੀ ਕਾਫੀ ਸੀਰੀਅਸ ਸੀ ਇੰਜਰਡ ਨੇ ਜਿਹੜੇ ਕਿ ਜ਼ਰੇ ਇਲਾਜ ਨੇ ਹਸਪੀਟਲ ਦੇ ਵਿੱਚ ਤੋਂ ਸਾਡੇ ਵਾਸਤੇ ਬੜਾ ਵੱਡਾ ਚੈਲੰਜ ਸੀ ਤੇ ਮੈਨੂੰ ਇਹ ਦੱਸ ਕੇ ਧਿਆਨ ਤੋਂ ਸ਼ੇਅਰ ਕਰਦੇ ਹੋਏ ਖੁਸ਼ੀ ਹੁੰਦੀ ਹੈ ਕਿ ਪੁਲਿਸ ਨੇ ਬਹੁਤ ਸਾਡੇ ਸਾਰੀ ਟੀਮ ਨੇ ਬੜੀ ਮਿਹਨਤ ਕਰਕੇ ਇਮੀਡੀਏਟਲੀ ਸਾਰੀ ਕਾਰਵਾਈ ਜਿਹੜੀ ਹੈ ਉਹ ਕੰਪਲੀਟ ਕੀਤੀ ਹੈ ਕ੍ਰੂਜ਼ ਨੂੰ ਫੜਿਆ ਗਿਆ ਸਾਰਾ ਮੋਟਿਵ ਕਲੀਅਰ ਹੋਇਆ ਸਾਰੀ ਬਰਾਮਦਗੀ ਹੋ ਗਈ ਹੈ ਕੈਸ਼ ਦੀ ਔਰ ਵੈਪਨ ਆਫ ਅਫੈਂਸ ਦੀ ਜਿਹੜੀ ਬਰਾਮਦਗੀ ਰਹਿੰਦੀ ਹੈ ਉਸ ਤੇ ਕਾਰਵਾਈ ਕਰ ਰਹੇ ਪਰ ਅਸੀਂ ਸੋਚਿਆ ਕਿ ਲੇਟ ਹੋ ਜਾਏਗਾ ਤੁਹਾਡਾ ਪਹਿਲਾਂ ਸ਼ੇਅਰ ਕੀਤਾ ਜਾਵੇ। ਔਰ ਇਹ ਜਿਹੜਾ ਮੇਨ ਅਕਿਊਜ਼ ਤੇ ਕੋਈ ਹੈਗਾ ਰਵਨੀਤ ਸਿੰਘ son of ਸੁਰਿੰਦਰ ਸਿੰਘ ਚਮਰੰਗ ਰੋਡ ਅੰਮ੍ਰਿਤਸਰ 27 ਸਾਲ ਦੀ ਇਹਦੀ ਉਮਰ ਹੈ। ਸਟਾਕ ਟ੍ਰੇਡ ਦਾ ਕੰਮ ਕਰਦਾ ਹੈ। 12ਵੀਂ ਪਾਸ ਹੈ। ਪੁਰਾਣੇ ਕੇਸਾਂ ਦੇ ਵਿੱਚ ਇਹਨਾਂ ਦੇ ਪਰਿਵਾਰ ਦੇ ਉੱਤੇ ਇੱਕ ਹਰਟ ਕੇਸ ਦਰਜ ਹੈ। ਬੀ ਡਿਵੀਜ਼ਨ ਥਾਣੇ ਦੇ ਵਿੱਚ 74/23 ਉੱਚੇ ਸਾਰੀ ਫੈਮਿਲੀ ਨੂੰ ਨੇਬਰਸ ਨਾਲ ਲੜਨ ਵਾਸਤੇ ਇੱਕ ਇਸਟਰਟ ਕੀਤਾ ਗਿਆ ਸੀ ਮੋਡਲੀ ਪੁੱਛ ਕੇ ਤੋਂ ਇਹ ਗੱਲ ਪਤਾ ਲੱਗੀ ਕਿ ਜਿਹੜਾ ਰਵਨੀਤ ਸਿੰਘ ਹੈ ਇਹਨੇ ਸਟਾਕ ਦੇ ਵਿੱਚ ਕਾਫੀ ਪੈਸੇ ਹਾਰ ਗਿਆ ਸੀਗਾ ਜਾਂ ਗਵਾਲੇ ਸੀ ਤਾਂ ਉਹਦੇ ਵਿੱਚ ਇਹਨੂੰ ਲੱਗਿਆ ਵੀ ਮੈਂ ਹੁਣ ਕੀ ਕਰਾਂ ਇਹਦੇ ਤੇ ਬੜਾ ਡਿਪਰੈਸ਼ਨ ਤੇ ਇਹਦੇ ਇਹਨੂੰ ਲੱਗਿਆ ਪਲਾਨਿੰਗ ਕਰਦਾ ਰਿਹਾ ਸੋ ਇੱਕ ਗਿਣੀ ਮਿੱਥੀ ਸਾਜਿਸ਼ ਤਹਿਤ ਇਹਨੇ ਇਹਨਾਂ ਨੂੰ ਜਾ ਕੇ ਅਪਰੋਚ ਕੀਤਾ ਪੰਜ ਸਾਲ ਪਰਿਵਾਰ ਨੂੰ ਤੇ ਉਹਨਾਂ ਨੇ ਕਿਹਾ ਮੈਨੂੰ ਤਕਰੀਬਨ 11 ਲੱਖ ਦੇ ਕਰੀਬ ਪੈਸੇ ਚਾਹੀਦੇ ਆ ਪੁਰਾਣੀ ਡੀਲਿੰਗ ਵੀ ਸੀ ਇਹਨਾਂ ਨਾਲ ਕਿਉਂਕਿ ਪਹਿਲਾਂ ਇਹਨੇ ਆਪਣੀ ਸਿਸਟਰ ਦੇ ਮੈਰਿਜ ਵਾਸਤੇ ਵੀ ਨੋਟ ਜਿਹੜੇ ਇਹਨਾਂ ਤੋਂ ਲਏ ਸੀਗੇ ਉਦੋਂ ਤੋਂ ਉਹਨਾਂ ਨੂੰ ਇਹਨੇ ਬੜੇ ਛਾਤਰ ਤਰੀਕੇ ਨਾਲ ਜਿਹੜੀ ਗੱਲ ਕਹੀ ਉਹਨਾਂ ਨੂੰ ਕਹਿੰਦਾ ਵੀ ਐ ਕਰਦੇ ਆ ਆਪਾਂ ਤੁਹਾਡੇ ਨਾਲ ਬੇਸਮੈਂਟ ਮਾਰਕੀਟ ਹੈਗੀ ਆ ਉੱਥੇ ਤੁਹਾਡੇ ਗਦਾਮ ਆ ਉੱਥੇ ਹੀ ਮਿਲਦੀਆਂ ਜਦੋਂ ਕਿ ਇਹਨੂੰ ਪੂਲੀ ਪਾਨ ਪਤਾ ਸੀ ਵੀ ਉਸ ਏਰੀਏ ਦੇ ਵਿੱਚ ਜਿਹੜੀਆਂ ਸਾਰੀਆਂ ਦੁਕਾਨਾਂ ਬੇਸਮੈਂਟ ਮਾਰਕੀਟ ਚ ਬੰਦ ਨੇ ਤੇ ਉਥੇ ਕੋਈ ਲੋਕਾਂ ਦੀ ਆਵਾਜ਼ਾਈ ਨਹੀਂ ਹੁੰਦੀ। ਤੋਂ ਜਿਵੇਂ ਹੀ ਪੈਸੇ ਉਹ ਉਹਨਾਂ ਨੇ ਲਿਆਂਦੇ ਤਾਂ ਇਹਨੇ ਖੋ ਕੇ ਉਹਨਾਂ ਨੂੰ ਬੈਗ ਅਪ ਆਪਣੇ ਸਨੇਚ ਕਰ ਲਿਆ ਤੇ ਉਸ ਤੋਂ ਬਾਅਦ ਇਹਦੇ ਦਿਮਾਗ ਚ ਆਈ ਗੱਲ ਕਿ ਮੈਨੂੰ ਤਾਂ ਇਹਨਾਂ ਨੇ ਪਛਾਣ ਲਿਆ ਤੇ ਮੇਰਾ ਨੁਕਸਾਨ ਹੋਊਗਾ। ਇਹਨੇ ਜਿਹੜਾ ਇੱਕ ਸੁਆ ਹੁੰਦਾ ਕਿਉਂਕਿ ਇਹਦੇ ਫਾਦਰ ਜਿਹੜੇ ਆ ਉਹ ਕਾਰਪੈਂਟਰੀ ਦਾ ਕੰਮ ਕਰਦੇ ਆ। ਉਹ ਸੁਵੇ ਨਾਲ ਉਹਨਾਂ ਦੇ ਉੱਤੇ ਵਾਰ ਕੀਤਾ। ਜੋ ਕਿ ਕਾਫੀ ਸੀਰੀਅਸ ਇੰਜਰੀਜ਼ ਉਹਨਾਂ ਨੂੰ ਹੋਈਆਂ ਦੋਨਾਂ ਨੂੰ ਫਾਦਰ ਐਂਡ ਸਨ ਨੂੰ ਸਿਰ ਦੇ ਵਿੱਚ ਵੀ ਹੋਰ ਵਾਈਟਲ ਆਰਗਨਸੇ ਜਿੰਨਾ ਕਿ ਮਿਸਟਰ ਦਿਨੇਸ਼ ਕੁਲਦੀਪ ਮਾਨਸਲ ਜੀ ਦੀ ਡੈਥ ਹੋ ਗਈ ਤੇ ਦਿਨੇਸ਼ ਮਾਨਸਲ ਕਾਫੀ ਬੁਰੀ ਤਰ੍ਹਾਂ ਇੰਜਰਡ ਨੇ ਸੋ ਸਾਡੇ ਕੋ ਸਾਰੀ ਅਸੀਂ ਟਰੈਕ ਕੀਤਾ ਇਹਨੂੰ ਸਾਰੀ ਕੇਸ ਨੂੰ ਹਿਊਮਨ ਐਂਡ ਟੈਕਨੀਕਲ ਇਨਟਨਾ ਉਹਦੇ ਸਿਸ ਅਸੀਂ ਕਾਮਯਾਬ ਹੋ ਗਏ ਕਿਉਂਕਿ ਇਹਨੇ ਬੰਦੇ ਨੇ ਇੱਕ ਹੋਰ ਬੜੀ ਸ਼ਰਾਰਤ ਕੀਤੀ ਪਹਿਲਾਂ ਉਹ ਆਈਡੈਂਟੀਫਾਈ ਕੀਤਾ 19 ਦੇ ਚ ਨੇ 112 ਦੇ ਉੱਤੇ ਕਾਲ ਕਰ ਦਿੱਤੀ ਕਿਉਂਕਿ ਇਹਦੇ ਜਦੋਂ ਬੰਦਾ ਕਿਸੇ ਦੇ ਉੱਤੇ ਵਾਰ ਕਰਦਾ ਹੈ ਉਹ ਜੀ ਤਿੱਖੀ ਚੀਜ਼ ਨਾਲ ਨੇਚਰਲੀ ਸਾਨੂੰ ਵੀ ਇਹ ਸੀ ਕਿ ਜਿਹੜਾ ਵੀ ਮੁਲਜ਼ਮ ਹੋਏਗਾ ਉਹਦੇ ਹੱਥ ਤੇ ਸੱਟ ਜ਼ਰੂਰ ਹੋਣੀ ਚਾਹੀਦੀ ਹੈ ਜਿਹਨਾਂ ਨੇ ਇੰਨੇ ਤਿੱਖੇ ਵਾਰ ਕੀਤੇ ਕਿਉਂਕਿ ਹਿਊਮਨ ਬਾਡੀ ਦੇ ਵਿੱਚ ਬੋਨਸ ਦੇ ਅਗੇਂਸਟ ਜੋ ਟੱਚ ਕਰਦੀ ਹੈ ਤਾਂ ਤੁਹਾਡੇ ਵੀ ਇੰਪੈਕਟ ਆਉਂਦਾ ਹੱਥਾਂ ਤੇ ਇਹਨੇ 112 ਦੇ ਕਾਲ ਕੀਤੀ ਕਿ ਮੇਰਾ ਕੋਈ ਬੈਗ ਜਿਹੜਾ ਹੈ ਕੈਸ਼ ਦਾ ਤੇ ਮੇਰਾ ਫੋਨ ਵਗੈਰਾ ਸਨੇਚ ਕਰਕੇ ਲੈ ਗਏ ਕੁਝ ਲੋਕ ਤੇ ਆਪ ਇਹ ਹਸਪੀਟਲ ਜਾ ਕੇ ਐਡਮਿਟ ਹੋ ਗਿਆ ਆਪਣਾ ਕਿਉਂਕਿ ਇਹਦੇ ਹੱਥੇ 60 ਤੱਕ ਲੱਗੀ ਸੀਗੀ ਉਹਨੂੰ ਆ ਬੇਸਿਕਲੀ ਉਹ ਸਾਰਾ ਮੇਕਅਪ ਸੀਗਾ ਜਦੋਂ ਅਸੀਂ ਇਹਨੂੰ ਆਇਡੈਂਟੀਫਾਈ ਕਰ ਚੁੱਕੇ ਸੀ ਫਿਰ ਅਸੀਂ ਹਸਪੀਟਲ ਪਹੁੰਚ ਕੇ ਤੇ ਸਾਰਾ ਡਾਕਟਰ ਸਾਹਿਬ ਨਾਲ ਗੱਲ ਕੀਤੀ ਇਹਦੀ ਇੰਜਰੀਜ਼ ਦੇ ਬਾਰੇ ਕਰਕੇ ਮੁੜ ਕੇ ਜਦੋਂ ਇਹਨੂੰ ਫਸਟ ਏਡ ਤੋਂ ਬਾਅਦ ਉਹਨਾਂ ਨੇ ਡਿਸਚਾਰਜ ਕੀਤਾ ਤੇ ਇਹਨੂੰ ਰੈਸਟ ਕੀਤਾ ਗਿਆ ਮੁਰਲੀ ਪੁੱਛ ਕੇ ਚਤੋਂ ਇਹ ਸਾਰੀ ਗੱਲ ਇਹ ਦੱਸੀ ਕਿ ਮੈਂ ਕਾਫੀ ਰਕਮ ਜਿਹੜੀ ਆ ਉਹ ਫਰ ਗਿਆ ਸੀ ਜਾਂ ਗਵਾਲੀ ਸੀ ਸਟਾਕ ਦੇ ਵਿੱਚ ਜਦੋਂ ਪਲੇ ਕਰ ਰਿਹਾ ਸੀਗਾ ਤੋਂ ਇਹਨੇ ਇੱਕ ਗਿਣੀ ਮਿਥੀ ਸਾਜਿਸ਼ ਚ ਸਾਰੀ ਗੱਲ ਕੀਤੀ ਜੇ ਤੁਸੀਂ ਦੇਖੋ ਕਿ ਟੋਟਲ ਰਿਕਵਰੀ 10 ਲੱਖ 50 ਹਜ਼ਾਰ ਰੁਪਿਆ ਕੈਸ਼ ਮੋਟਰਸਾਈਕਲ ਜਿਹੜਾ ਵਰਤਿਆ ਗਿਆ ਕ੍ਰਾਈਮ 'ਚ ਉਹ ਵੀ ਬਰਾਮਦ ਹੋ ਗਿਆ ਮੋਬਾਈਲ ਫੋਨ ਇਹਦਾ ਜਿਹੜਾ ਇਹ ਕਹਿੰਦਾ ਸੀ ਖੋ ਲਿਆ ਉਹ ਵੀ ਬਰਾਮਦ ਹੋ ਗਿਆ ਜਿਹੜੇ ਕੱਪੜੇ ਨੇ ਪਾਏ ਹੋ ਸੀ ਇਹਨਾਂ ਜਾਂਦੇ ਹੀ ਧੋ ਦਿੱਤੇ ਆਪਣੇ ਘਰ ਤੇ ਜਿਹੜੀ ਕੈਪ ਪਾਈ ਹੋਈ ਸੀ ਤੇ ਚੱਪਲ ਪਾਈ ਹੋਈ ਸੀ ਉਹ ਵੀ ਤਿੰਨੋਂ ਚੀਜ਼ਾਂ ਬਰਾਮਦ ਹੋ ਗਈਆਂ ਵੈਪਨ ਆਫ ਵੈਂਸ ਨੂੰ ਅਸੀਂ ਬਰਾਮਦ ਕੀਤਾ ਕਰਨਾ ਹੈ ਜੇ ਉਹ ਵੀ ਹੋ ਜਾਏਗਾ ਮੇਨ ਗੱਲ ਇਹਦੇ ਚ ਇਹੀ ਆਈ ਹੈ ਕਿ ਲਾਲਚ ਦੇ ਵਿੱਚ ਇਹਨੇ ਆਪਣੀ ਆਇਡੈਂਟੀਟੀ ਛਾਉਣ ਵਾਸਤੇ ਸਾਰੀ ਗੱਲ ਕੀਤੀ ਹੈ ਤੋਂ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਬੜਾ ਇਹਨੂੰ ਪ੍ਰੋਫੈਸ਼ਨਲੀ ਔਰ ਬੜੇ ਥੋੜੇ ਟਾਈਮ ਦੇ ਵਿੱਚ ਸੈਂਸੇਸ਼ਨਲ ਕ੍ਰਾਈਮ ਜਿਹੜਾ ਕਵਰ ਕੀਤਾ ਕਿਉਂਕਿ ਕ라우ਡਿਡ ਏਰੀਆ ਹੈ ਪਰ ਮੈਂ ਇੱਕ ਗੱਲ ਤਾਂ ਨਾ ਇਹ ਜ਼ਰੂਰ ਸਾਂਝੀ ਕਰਨਾ ਚਾਹੁੰਦਾ ਕਿ ਲੋਕ ਇਹ ਸੋਚ ਕੇ ਬੜਾ ਇੱਕਦਮ ਘਬਰਾ ਜਾਂਦੇ ਕਿ ਐਡੀ ਸੈਂਸੇਸ਼ਨਲ ਕ੍ਰਾਈਮ ਹੋਇਆ ਉਹਦੇ ਵਿੱਚ ਪੁਲਿਸ ਜਿਹੜਾ ਇੱਕ ਦੋ ਬੰਦੇ ਡੀਲ ਕਰ ਰਹੇ ਆ ਆਪਸ ਵਿੱਚ ਕਿਸੇ ਦਿਲ 'ਚ ਕੀ ਗੱਲ ਹੈ ਉਹਨੂੰ ਅ ਮਤਲਬ ਪਹਿਲਾਂ ਹੀ ਉਹਨੂੰ ਅਨੁਭਵ ਕਰਨਾ ਬੜਾ ਔਖਾ ਹੈ ਸਾਡੇ ਕੋਲ ਜਦੋਂ ਰਿਪੋਰਟ ਆਈ ਅਸੀਂ ਇਮੀਡੀਏਟਲੀ ਜਿਹੜੀ ਕਾਰਵਾਈ ਕਰਦੇ ਹੋਏ ਪੀਐਸਟ ਕਰਕੇ ਆਇਡੈਂਟੀਫਾਈ ਕਰਕੇ ਅਰੈਸਟ ਕੀਤਾ ਔਰ ਇਹਦੇ 'ਚ ਬੜੀ ਇੰਪੋਰਟੈਂਟ ਗੱਲ ਹੈ ਜੇ ਤੁਸੀਂ ਇਹ ਜਿਹੜੇ ਨੋਟ ਦੇਖ ਰਹੇ ਆਪਾਂ ਜਿਹੜੇ ਕਿ ਹੁਣ ਇਸ ਵળે ਜਿਹੜੀ ਹੈਗੀ ਕੇਸ ਪ੍ਰੋਪਰਟੀ ਹੈ ਇਹਨਾਂ ਉੱਪਰ ਵੀ ਬਲੱਡ ਲੱਗਿਆ ਹੋਇਆ ਹੈ ਕਿਉਂਕਿ ਉਦੋਂ ਕਾਲੀ ਚ ਨੇਚਰਲੀ ਜਦੋਂ ਬੈਗ ਉੱਥੇ ਪਿਆ ਸੀਗਾ ਤੇ ਉੱਥੇ ਦੋ ਦੋ ਪਾਈਆਂ ਉੱਪਰ ਉਹਦੇ ਕਿਉਂਕਿ ਖੂਨ ਡੁੱਲਿਆ ਬਹੁਤ ਉਹਨਾਂ ਦੇ ਇੰਨੀਆਂ ਗੰਭੀਰ ਸੱਟਾਂ ਲੱਗੀਆਂ ਸੋ ਉਹ ਵੀ ਸਾਰੀ ਐਵੀਡੈਂਸ ਜਿਹੜੀ ਹੈ ਇੱਥੇ ਹੈਗੀ ਹੈ ਸੋ ਮਤਲਬ ਬੜਾ ਅਨਫੋਰਚੂਨੇਟ ਚੀਜ਼ ਹੋਈ ਹੈ ਬਟ ਮੈਂ ਸਾਰਿਆਂ ਨੂੰ ਵੈਸੇ ਇੱਕ ਰਿਕੁਐਸਟ ਜੂ ਕਰਾਂਗਾ ਕਿ ਜਦੋਂ ਵੀ ਇਹੋ ਜੀ ਤੁਹਾਨੂੰ ਬੰਦਾ ਸੁਜੈਸਟ ਕਰ ਰਿਹਾ ਵੀ ਤੁਹਾਡੀ ਦੁਕਾਨ ਦੀ ਜਗ੍ਹਾ ਗੋਦਾਮ ਹੈ ਇਹ ਮੈਂ ਸਾਰਿਆਂ ਵਾਸਤੇ ਨਹੀਂ ਕਹਿ ਸਕਦਾ ਪਰ ਜਿੱਥੇ ਬਿਲਕੁਲ ਹੀ ਨਵੇਕਲਾ ਹੈ ਜਦੋਂ ਕਸਟਮਰ ਵੱਲੋਂ ਇਹ ਸੁਜੈਸ਼ਨ ਆਉਂਦਾ ਥੋੜਾ ਸਾਨੂੰ ਸੁਚੇਤ ਹੋ ਜਾਣਾ ਚਾਹੀਦਾ ਜੂ ਇਸ ਤੋਂ ਲਰਨਿੰਗ ਚੀਜ਼ ਹੈ ਆਪਾਂ ਇਹ ਨਹੀਂ ਕਹਿ ਸਕਦੇ ਕਿ ਕਿਸੇ ਦੀ ਗਲਤੀ ਹੈ ਜਾਂ ਆਪਾਂ ਨੂੰ ਹਰ ਟਾਈਮ ਇਹ ਸੋਚਣਾ ਚਾਹੀਦਾ ਪਰ ਇਸ ਤੋਂ ਇੱਕ ਸਿੱਖਣ ਵਾਲੀ ਗੱਲ ਹੈ ਲੈਸਨ ਹੈ ਕਿ ਅਸੀਂ ਨਵੇਕਲੀ ਜਗ੍ਹਾ ਤੇ ਜਦੋਂ ਸਾਨੂੰ ਕਸਟਮਰ ਸੁਜੈਸਟ ਕਰਕੇ ਲਿਜਾ ਰਿਹਾ ਤਾਂ ਸਾਨੂੰ ਥੋੜਾ ਕਾਸ਼ਸ ਹੋਣਾ ਚਾਹੀਦਾ ਹਰ ਬੰਦਾ ਮਾੜਾ ਵੀ ਨਹੀਂ ਹੁੰਦਾ ਬਟ ਪ੍ਰਕੌਸ਼ਨ ਲੈਣੇ ਬਹੁਤ ਜ਼ਰੂਰੀ ਹੈ ਹਾਂਜੀ ਕਿ ਕਿਸ ਕੇ ਵੇਚਾ ਪੈਸੇ ਕਿਹੜੇ ਹੁੰਦੇ ਨਹੀਂ ਨਹੀਂ ਉਹਨਾਂ ਨੂੰ ਤਾਂ ਦੇਖੋ ਉਹਨਾਂ ਨੇ ਆਪਣਾ ਕਮਿਸ਼ਨ ਲੈਣਾ ਹੁੰਦਾ ਜਦੋਂ ਚੇਨ ਦੀ ਗੱਲ ਹੀ ਕਰ ਰਿਆ ਸੀ ਨਾ ਜੀ ਦੇਖੋ ਗੱਲ ਪਸ ਜਦ ਏ ਆ ਵੀ ਹੋਣੀ ਕੋਈ ਲੈ ਕੇ ਗਿਆ ਸੀ ਇਹਨਾਂ ਨਾਲ ਗੱਲ ਕਰ ਲਈ ਸਵੇਰੇ ਤੇ ਉਹਨਾਂ ਨੂੰ ਕਹਿੰਦਾ ਮੈਂ ਉਹਨਾਂ ਨਾਲ ਵੀ ਆਪਾਂ ਉੱਥੇ ਹੀ ਮਿਲ ਲਾਂਗੇ ਗੱਲ ਖਤਮ ਹੋ ਗਈ ਤੇ ਉਹਨਾਂ ਦੇ ਦਿਮਾਗ ਹਾਂਜੀ 11.5 ਲੱਖ ਸਾਢੇ 10 ਲੱਖ ਸਾਢੇ 10 ਲੱਖ ਹਾਂਜੀ ਇਹ ਬਰਾਮਦ ਹੋਇਆ ਹਾਂਜੀ ਬਿਲਕੁਲ ਟੋਟਲ ਰਿਕਵਰੀ ਹੈ ਔਰ ਉਹਨਾਂ ਨਾਲ ਦੁਬਾਰਾ ਵੀ ਅਸੀਂ ਮੈਚ ਕਰਾਂਗੇ ਕਿਉਂਕਿ ਉਹਨਾਂ ਨੇ ਤਕਰੀਬਨ ਇੰਨੀ ਕਿ ਦੱਸੀ ਸੀ ਉਹਨਾਂ ਨੂੰ ਵੀ ਉਦੋਂ ਉਹਨਾਂ ਦੀ ਹਾਲਤ ਨਹੀਂ ਸੀ ਵੀ ਉਹਨਾਂ ਤੋਂ ਆਪੇ ਗੱਲ ਪੁੱਛ ਸਕੀਏ। ਇਹਦੇ 302 ਵੀ ਹੈ 307 ਵੀ ਹੈ ਜੀ। ਔਰ ਕਿਹੜੇ ਕਿਹੜੇ ਨੇ? 103 309 103 118 1 BNS ਤਵਾਲੀ ਸਰ ਜਿਹੜਾ 74 ਉਹ ਤੁਸੀਂ ਮੈਨੂੰ ਕੇਸ ਔਰ ਕੋਡ ਤੇ ਭੇਜੀਂ ਕਿੰਦਾ ਲੱਗੂ। ਉਹ ਤਿੰਨ ਸੌ ਨਾਰਮਲ ਹਰਟ ਤੇ 323 24 ਟਾਈਪ ਕੇਸ ਸੀਗਾ ਜੀ ਉਹ ਸਰ ਇਹ ਸੁਆ ਮੈਂ ਪਰ ਵਾਲਾ ਸੁਆ ਸੀਗਾ ਕਰਪੈਂਟਰ ਵਾਲਾ ਸੁਆ ਜੀ ਜਿਹਦੀ ਇਹਨੇ ਦੱਸੀ ਹੈ ਜੋ ਰੈਸਕ੍ਰਿਪਸ਼ਨ ਉਹ ਹੁਣ ਆਪਾਂ ਨੂੰ ਬਰਾਮਦ ਕਰਨਾ ਬਾਕੀ ਉਹ ਕਰ ਲੈਣਗੇ ਹੁਣ ਨੇ ਇਹਦੀ ਨਿਸ਼ਾਨਦੇਹੀ ਤੇ ਸਰ ਕੱਲਾ ਕੀ ਹੈ ਕੱਲਾ ਹੀ ਕੱਲਾ ਸੀਗਾ ਜੀ ਇਹਨੇ ਬੜੀ ਗਿਣੀ ਮਿੱਠੀ ਸਾਜਿਸ਼ ਨਾਲ ਬੜੇ ਛਾਤਰ ਤਰੀਕੇ ਨਾਲ ਸਾਰਾ ਕੰਮ ਕੀਤਾ ਆਪਣੀ ਦੇਖੋ ਜਾ ਕੇ ਆਪਣੀ ਵੀ ਸਨੇਚਿੰਗ ਜਿਹੜੀ ਹੈ ਤੇ ਰੋਬਰੀ ਇੱਕ ਤਰ੍ਹਾਂ ਦੀ ਸਟੇਜ ਮੈਨੇਜ ਕਰਨ ਦੀ ਕੋਸ਼ਿਸ਼ ਕੀਤੀ ਵੇਲੇ ਦੇ ਇਲਾਕੇ ਤੇ ਤਾਂ ਸਾਡੇ ਆਫੀਸਰ ਹਸਪੀਟਲ ਗਏ ਸੀ ਕਹਿੰਦੇ ਠੀਕ ਹੈ ਬਟ ਇੰਜਰੀਜ਼ ਕਾਫੀ ਨਹੀਂ ਉਹਨਾਂ ਦੇ ਵੀ